ਹਾਂਜੀ, ਕਿੱਦਾਂ ਹੋਇਆ?
ਸਾਡੇ ਪਿੰਡ ਦੀ ਲੇਬਰ ਸੀ ਜੀ, ਇੱਥੇ ਨਰੇਗਾ ਦਾ ਕੰਮ ਕਰਨ ਆ ਰਹੇ ਸੀਗੇ ਜੀ।
ਅੱਛਾ ਅੱਛਾ।
ਇੱਕ ਬੰਦਾ ਕੁਛ ਇੱਥੇ ਲੱਗੇ ਹੋਏ ਸੀਗੇ ਤੇ ਕੁਛ ਬੰਦੇ ਸਾਡੇ ਇੱਧਰ ਲੱਗੇ ਹੋਏ ਸੀਗੇ।
ਹਾਂ। ਨਹੀਂ, ਆ ਇੱਥੇ ਆਏ, ਇਹ ਲੱਗੇ ਹੋਏ ਸੀ?
ਹਾਂਜੀ, ਇੱਥੇ ਲੱਗੇ ਹੋਏ ਸੀਗੇ।
ਹਾਂ।
ਕੰਮ ਅੰਦਰ ਵਾਸਤੇ ਦਰਖਤਾਂ ਤੇ ਕਰ ਰਹੇ ਆ।
ਅੱਛਾ।
ਇੱਧਰੋਂ ਕੰਪੈਨ ਵਾਲੇ ਆਏ ਆ ਬਹੁਤ ਤੇਜ਼।
ਅੱਛਾ।
ਉੱਚੀ ਸਪੀਕਰ ਲਾ ਕੇ ਬਹੁਤ ਤੇਜ਼ ਮੁੜਿਆ।
ਹਾਂ।
ਇੱਥੇ ਸਾਡੀਆਂ ਲੇਡੀਜ਼ ਕੰਮ ਕਰ ਰਹੀਆਂ ਸੀਗੀਆਂ, ਉਹਨਾਂ ਦੇ ਉੱਪਰ ਉਹ ਦਰਖਤ ਦੇਖੋ ਜੀ ਕਿੰਨਾ ਵੱਡਾ, ਜੋ ਕਿ ਤੋੜ ਕੇ ਉਹਦਾ ਥੱਲੇ ਚੌ ਜਣੀਆਂ ਨੂੰ ਐਸੇ ਸਾਈਡ ਤੋਂ ਐਸੇ ਤੇ ਜਾ ਕੇ ਦਰਖਤ ਦੇ ਵਿੱਚ ਵੱਜੀ ਜੀ।
ਅੱਛਾ। ਨਹੀਂ, ਇਹ ਦੂਜੀ ਸਾਈਡ ਤੋਂ ਇੱਧਰ ਨੂੰ ਆ ਗਏ? ਅੱਛਾ, ਕਿਹੜਾ ਦਰਖਤ ਆ?
ਆਹ ਦਰਖਤ ਅਸੀਂ ਇੱਥੋਂ ਤੋੜ ਕੇ ਇੱਥੇ ਥੱਲੇ ਆਈਆਂ ਸੀਗੀਆਂ ਜੀ।
ਅੱਛਾ, ਇਹ ਅੱਛਾ, ਗੱਲ ਕਰੀ ਚਲੋ ਤੁਸੀਂ।
ਸਾ- ਸਾਨੂੰ ਜਦੋਂ ਪਤਾ ਲੱਗਿਆ, ਪਹਿਲਾਂ ਅਸੀਂ ਆਪ ਘਰ ਦੇ ਵਿੱਚ ਸੀਗੇ ਜੀ, ਸਾਨੂੰ ਪਤਾ ਲੱਗਿਆ ਫਟਾਫਟ ਅਸੀਂ ਇੱਥੇ ਆਏ, ਆ ਕੇ ਅਸੀਂ ਮੌਕੇ ਦੇ ਉੱਪਰ ਸਾਰਾ ਹੀ ਕਿਰਪਾਨ ਦੇ ਥੱਲੋਂ ਆਪਣੀਆਂ ਲੇਡੀਜ਼ ਕੱਢ ਕੇ ਆਪਣੀਆਂ ਗੱਡੀਆਂ ਰਾਹੀਂ ਉਹਨਾਂ ਨੂੰ ਹਸਪਤਾਲ ਪਹੁੰਚਾਉਣ ਦੀ ਕੋਸ਼ਿਸ਼।
ਹਾਂ। ਅੱਛਾ, ਆਹ ਮਤਲਬ ਕਪੈਨ ਨੇ ਦਰਖਤ ਵੀ ਤੋੜਦੀ ਹੋਈ।
ਹਾਂਜੀ, ਦਰਖਤ ਹਜੇ ਵੀ ਕਿਰਪਾਨ ਦੇ ਥੱਲੇ ਉਸੇ ਤਰ੍ਹਾਂ ਹੈ ਜੀ,
ਹਾਂ।
ਆਪਣੀ ਕਿਰਪਾਨ ਦੇ ਥੱਲੇ ਦਰਖਤ ਵੀ ਉਸੇ ਤਰ੍ਹਾਂ ਹੈ ਜੀ, ਦੇਖ ਲਓ।
ਠੀਕ ਹੈ। ਹਾਂ।
ਇਹ ਕੀ ਇੰਨੀ ਅਣਗਹਿਲੀ ਦੇ ਨਾਲ ਇਹ ਗੱਡੀਆਂ ਚਲਾ ਰਹੇ ਆ ਕਿ ਇਹਨਾਂ ਨੂੰ ਜਿਹੜਾ ਕਿ ਲਿੰਕ ਰੋਡ ਦਾ ਵੀ ਨਹੀਂ ਪਤਾ ਤੇ ਮੇਨ ਰੋਡ ਦਾ ਵੀ ਨਹੀਂ ਪਤਾ ਇਹ ਡਰਾਈਵਰ।
ਅੱਛਾ। ਹਾਂ ਹਾਂ। ਇਹ ਤੁਸੀਂ ਵੀ ਪੱਤਰਕਾਰ ਕਿਸੇ ਮਰੀਜ਼ ਨੂੰ ਚੰਡੀਗੜ੍ਹ ਵੀ ਲੈ ਗਏ ਆ?
ਹਾਂਜੀ, ਜਿੱਦਾਂ ਉਹਨਾਂ ਦੀ ਹਾਲਤ ਜ਼ਿਆਦਾ ਖਰਾਬ ਸੀ, ਇੱਥੇ ਹੀ ਬਹੁਤ ਜਿੱਦਾਂ ਕਿਰਪਾਨ ਕੋ ਤੜਫਦੇ ਸੀਗੇ ਵੀ ਮੇਰਾ ਮੇਰੇ ਨੂੰਹ ਲਿਆ ਦਿਓ, ਮੇਰੇ ਬੱਚੇ ਲਿਆ ਦਿਓ।
ਹਾਂ ਹਾਂ। ਕੌਣ ਕੌਣ ਤੜਫਦਾ ਸੀ?
ਬਹੁਤ ਇਹਨਾਂ ਦੇ ਸਾਡੇ ਆਪਣੇ ਨਾਲ ਦੇ ਨਰੇਗਾ ਵਾਲੇ ਚਾਚੀ ਹੈ ਇਹਨਾਂ ਦੀ, ਚਾਚੀ ਆ ਇਹਨਾਂ ਦੀ।
ਤੁਹਾਡੀ ਸੱਸ ਆ? ਚਾਚੀ, ਚਾਚੀ ਦਾ ਨਾਂ ਕੀ ਆ?
ਗੇ-
ਨਹੀਂ, ਉਹਨੂੰ ਚੰਡੀਗੜ੍ਹ ਰੈਫਰ ਕਰਤਾ?
ਹਾਂਜੀ, ਹਾਲਤ ਜ਼ਿਆਦਾ ਖਰਾਬ ਆ।
ਨਹੀਂ, ਉਹਦੀ ਕੋਈ ਜ਼ਿਆਦਾ ਹਾਲਤ ਖਰਾਬ ਹੋ ਗਈ?
ਹਾਂਜੀ,
ਕੱਢੀ ਆ ਦਰਖਤ ਦੇ ਥੱਲੇ ਹੀ ਸੀਗੀ, ਉਹਦਾ ਮਸੀਂ ਨਿਕਲਦੀ ਵੀ ਨਹੀਂ ਸੀ, ਥੱਲੇ
ਥੱਲੇ ਦਰਖਤ ਦੇ ਕੱਢੀ ਆ, ਉੱਪਰ ਕਿਰਪੈਨ ਸੀਗੀ।
ਅੱਛਾ, ਤੁਹਾਡਾ ਕੀ ਨਾਂ ਆ?
ਅਸੀਂ ਨਾਲ ਸੀਗੇ, ਖਿੱਚ ਕੇ
ਮੇਰਾ ਅਮਨਦੀਪ ਕੌਰ।
ਤੁਹਾਡੀ ਤੁਹਾਡੀ ਚਾਚੀ ਆ ਮਤਲਬ,
ਕੱਢੀ।
ਹਾਂਜੀ।
ਹਨਾ? ਤੇ ਪਰਿਵਾਰ ਵਿੱਚ ਕੌਣ ਕੌਣ ਰਹਿੰਦਾ ਤੁਹਾਡੇ?
ਸਾਰੇ ਇਕੱਠੇ ਰਹਿੰਦੇ ਅਸੀਂ।
ਜਣੀਆਂ ਇਕੱਠੇ ਹੀ ਪਰਿਵਾਰ।
ਇਕੱਠੇ ਇਕੱਠੇ ਰਹਿੰਦੇ ਹੈਗੇ, ਹਨਾ?
ਹਾਂਜੀ। ਹਾਂਜੀ।
ਠੀਕ ਹੈ।
ਘਰ ਇਕੱਠੇ ਹੀ ਆ, ਚਾਰ ਪੰਜ ਜਣੇ।
ਚਾਰ ਪੰਜ ਇਕੱਠੇ, ਮਤਲਬ ਨਰੇਗਾ ਵਿੱਚ ਜ਼ਿਆਦਾਤਰ ਜਿਹੜੀਆਂ ਲੇਡੀਜ਼ ਉਹ ਕੰਮ ਕਰਦੀਆਂ, ਉਹਦੇ ਵਿੱਚ ਇਹ ਵੀ, ਅ, ਜਿੱਦਾਂ ਕਹਿੰਦੇ ਕਿ ਕਿਸੇ ਦੇ ਸਿਰ ਤੇ ਇਹਨਾਂ ਦੇ ਆਦਮੀ ਵੀ ਨਹੀਂ ਹੈਗੇ।
ਹਾਂਜੀ ਹਾਂਜੀ। ਹੈ ਨਹੀਂ ਹੁਣ ਸਾਡੇ ਵੀ ਮੁੱਕਿਓ ਕਿੰਨੇ ਸਾਲ ਹੋ ਗਏ ਸਾਡੇ ਵੀ ਮੁੱਕਿਆਂ ਨੂੰ ਵੀ, ਹਲਕੇ ਹਲਕੇ ਤੇ ਨਿਆਣੇ
ਹਾਂਜੀ ਹਾਂਜੀ, ਨਹੀਂ ਹੈਗੇ ਜੀ। ਇਹਨਾਂ ਦੇ ਕਈ ਜਣੇ ਆ, ਇਹਨਾਂ ਦੇ ਵੀ ਨਹੀਂ, ਇਹਨਾਂ ਦੇ ਵੀ ਨਹੀਂ ਹੈਗੇ। ਤਾਂ ਆ
ਦੇਖੋ,
ਛੱਡ ਗਏ ਵੀ ਟਾਈਮ ਪਾਸ ਕਰਦੇ ਆ ਆਪਣੇ।
ਮਾਤਾ ਦੇ ਨੂੰਹ ਆ, ਇਹਨਾਂ ਦਾ ਵੀ ਬੇਟਾ ਹੈ ਨਹੀਂ।
ਓਹੋ, ਦੇਖੋ ਕਿੰਨੇ ਦੁੱਖ ਦੀ ਗੱਲ ਹੈ ਕਿ ਸਿਰ ਤੇ
ਹਾਂਜੀ, ਇਹ ਹਾਂਜੀ, ਸਾਰੇ
ਦੁੱਖ ਦੀ ਆ।
ਸਿਰ ਤੇ ਮਤਲਬ ਸਾਈਂ ਸਾਈਂ ਹੋਵੇ ਤਾਂ
ਬਸ ਏਦਾਂ ਆਪਣੀ ਮਿਹਨਤ ਕਰਦੇ ਆ,
ਸਾਡੇ ਤਾਂ ਵਿਚਾਰੀ ਨੂੰ ਗੱਲ ਨਹੀਂ ਆਉਂਦੀ।
ਸਰਦਾਰੀ ਹੁੰਦੀ ਆ।
ਮਿਹਨਤ ਕਰਦੇ ਆ। ਹੁਣ ਜਿਹੜਾ ਆਹ ਹਾਦਸਾ ਹੋ ਗਿਆ, ਆਪਾਂ ਨੂੰ ਇਹ ਵੀ ਦੁੱਖ ਲੱਗਦਾ ਵੀ ਉਹਨਾਂ ਦੇ ਸੱਟ ਲੱਗੀ ਕੋਈ।
ਮੈਂ ਜੀ ਪਰਮਜੀਤ ਜੀ, ਆਹ ਦੇਖੋ ਤਾਂ ਇਹ ਮੇਰੇ ਕੋਲ ਤੁਹਾਡਾ ਘਰ ਇਹਨਾਂ ਦੇ ਕੋਲੇ ਹੀ ਹੈਗਾ ਆ?
ਪਰਮਜੀਤ ਕੌਰ। ਨਹੀਂ, ਮੇਰਾ ਘਰ ਉਹਦੇ ਸਾਈਡ ਤੇ ਆ।
ਸਾਈਡ ਤੇ ਹੈਗੇ। ਤੁਸੀਂ ਜਾਣੀ ਮਤਲਬ ਪਿੰਡ, ਅੱਛਾ, ਨਾਲ ਕੰਮ ਕਰਦੇ ਹੈਗੇ ਆ।
ਕੰਮ ਕਰਦੇ ਮੈਂ ਨਾਲ ਇਹਨਾਂ ਦੇ। ਹਾਂਜੀ, ਮਨ ਹਾਂਜੀ, ਮਨਰੇਗਾ 'ਚ ਕੰਮ ਕਰਦੇ।
ਹੁਣ ਇਹਨਾਂ ਦੀ ਘਰ ਦੀ ਹਾਲਤ ਮਤਲਬ ਦੇਖਦੇ ਹੋਏ ਕੀ ਮੰਗ ਕਰਦੇ ਆ ਮਤਲਬ ਇਹਨਾਂ ਦਾ?
ਮੰਗ ਅਸੀਂ ਇਹੀ ਕਰਦੇ ਪ੍ਰਸ਼ਾਸਨ ਤੋਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਇਹਨਾਂ ਦੀ ਇਲਾਜ ਦੀ ਸਹੂਲਤ ਜਿਹੜੀ ਆ, ਇਲਾਜ ਕਰਵਾਇਆ ਜਾਵੇ, ਕਿਉਂਕਿ ਘਰ ਦੀ ਇਹਨਾਂ ਦੀ ਹਾਲਤ ਜ਼ਿਆਦਾ ਖਰਾਬ ਆ।
ਇਹਨਾਂ ਦਾ ਘਰ-ਬਾਰ? ਹਾਂ,
ਸਾਡਾ ਦੇਵਰ ਵੀ ਜਿਹੜਾ ਦੇਵਰ ਉਹ ਵੀ ਨਹੀਂ ਹੈਗਾ।
ਅੱਛਾ, ਉਹ ਵੀ ਹੈ ਨਹੀਂ?
ਹਾਂਜੀ, ਉਹ ਵੀ ਹੈ ਨਹੀਂਗਾ।
ਫਿਰ ਤੇ ਬਹੁਤ ਮੁਸ਼ਕਲ ਹੈਗੀ।
ਹਾਂਜੀ, ਬਹੁਤ ਮੁਸ਼ਕਲ, ਕਮਾਉਣ ਵਾਲੇ ਇਹੀ ਸੀਗੇ।
ਕਮਾਉਣ ਵਾਲੇ ਤੇ ਇਹੀ ਸੀਗੇ, ਕਿਉਂ ਕਮਾਉਣ ਵਾਲੇ ਤਾਂ ਇਹੀ ਸੀਗੇ ਨਾ, ਹਨਾ?
ਹਾਂਜੀ, ਇਹੀ ਸੀਗੇ। ਇਹਨਾਂ ਦੇ ਵੀ ਲੱਗੀ ਆ ਸੱਟ, ਇਹ ਵੀ ਥੱਲੇ।
ਤੁ- ਤੁਸੀਂ ਵੀ ਕੰਮ,
ਹਾਂਜੀ, ਇਹ ਵੀ, ਹਾਂਜੀ, ਇਹ ਵੀ ਕੰਮ ਤੇ ਸੀ।
ਤੁਸੀਂ ਨਾਲ ਸੀਗੇ?
ਹਾਂਜੀ, ਇਹ ਵੀ ਨਾਲ, ਇਹ ਵੀ ਮਸੀਓਂ ਕੱਢੀ ਆ।
ਇਹ- ਇੱਕ ਮਿੰਟ ਜੀ, ਇਹ ਕਿੱਦਾਂ ਹੋਈ, ਕਿੱਦਾਂ ਸੀ ਇਹ ਫਿਰ?
ਹਾਂਜੀ। ਕਿੱਦਾਂ ਉਦੋਂ ਤੇਜ਼ ਆਉਂਦੀ ਸੀ, ਵਿੱਚ ਮਾਰੀ।
ਵਿੱਚ ਮਾਰੀ?
ਹਾਂ, ਸਾਰੇ
ਅੱਛਾ, ਤੁਸੀਂ ਤੁਹਾਡੇ ਵੀ ਸੱਟਾਂ ਲੱਗੀਆਂ?
ਆਹ ਮੇਰੇ ਤੇ ਹੋਰ
ਤੁਸੀਂ ਕਿੱਦਾਂ ਨਿਕਲੇ ਥੱਲਿਓਂ?
ਤੁਹਾਡਾ ਨਾਂ ਕੀ ਆ?
ਸੁਮਨ।
ਫਿਰ ਤੁਸੀਂ ਕਿੱਦਾਂ ਨਿਕਲੇ ਵਿੱਚੋਂ?
ਮਸੀਂ ਨਿਕਲ, ਮੈਂ ਜ਼ੋਰ ਨਾਲ ਪਈ ਕੱਢ ਕੇ।
ਚਲੋ, ਕਹਿਣ ਦਾ ਮਤਲਬ ਹੈ ਜਦੋਂ ਕੰਪੈਨ ਇੱਦਾਂ ਵੱਜੀ ਤੇ ਉਦੋਂ ਦਾ ਸੋਚਿਆ ਹੋਣਾ ਕਿ ਪਤਾ ਨਹੀਂ ਹੁਣ ਕੀ ਹੋ ਸਕਦਾ।
ਹਾਂ, ਅਸੀਂ ਨਿਕਲੇ। ਜਾਂ ਟਾਇਰਾਂ ਦੇ ਏਦਾਂ ਗੱਭੇ ਆ ਗਏ ਨਾ, ਏਦਾਂ ਫਿਰ ਦਾਦਾ ਇੱਕ ਪਾਸੇ ਨਿਕਲ ਗਏ।
ਹਾਂ,
ਹੁਣ ਦਬ ਦਬ ਨੱਠ ਵੀ ਨਹੀਂ ਹੁੰਦਾ,
ਗੱਭੇ? ਹਾਂ ਹਾਂ।
ਹਾਂ, ਮੈਂ ਤਾਂ ਉਹਦਾ ਉੱਠ ਖੜੀ ਟਾਈਮ।
ਦਬ ਦਬ ਛੇਤੀ ਉੱਠ ਵੀ ਨਹੀਂ ਹੁੰਦਾ, ਬੁੜੀਆਂ ਦੇ ਗੋਡੇ ਦੁਖਦੇ ਆ ਹੁਣ।
ਅੱਛਾ, ਤੁਹਾਡਾ ਨਾਂ ਕੀ ਆ?
ਸੁਮਨ।
ਉਮਰ ਕਿੰਨੀ ਆ?
ਉਮਰ ਹੈਗੀ ਆ।
ਕਿੰਨੀ ਕੁ ਦੇਰ ਤੋਂ ਕੰਮ ਕਰਦੇ ਆ?
ਬਹੁਤ ਚਿਰ ਹੋ ਗਿਆ ਮੈਂ ਕਰਦੀ।
ਇਹਨਾਂ ਦਾ ਵੀ ਘਰ ਵਾਲਾ ਹੈ, ਇਹਨਾਂ ਦਾ ਵੀ ਘਰ ਵਾਲਾ ਹੈ ਨਹੀਂ।
ਹਾਂਜੀ, ਤੁਹਾਡਾ ਵੀ ਘਰ ਵਾਲਾ ਹੈ ਨਹੀਂ?
ਹਾਂਜੀ।
ਬੇਹੱਦ ਦੁੱਖ ਦੀ ਗੱਲ ਹੈਗੀ ਆ।
ਹਾਂਜੀ।
ਗਰੀਬੀ ਦਾ ਵੀ ਬਹੁਤ ਆ, ਗਰੀਬੀ ਜ਼ਿਆਦੇ ਆ ਜਾਣੀ।
ਵੈਸੇ ਦੇਖਣ ਦੀ ਗੱਲ ਹੈਗੀ ਆ ਕਿ ਇਹਨਾਂ ਦੇ ਸਿਰ ਦੇ ਉੱਪਰ ਪਰਿਵਾਰ ਵੀ ਹੈ ਨਹੀਂਗਾ ਜਿਹੜਾ ਕਿ ਇਹਨਾਂ ਦਾ ਪਾਲਣ ਪੋਸ਼ਣ।
ਉਹੀ ਗੱਲ, ਬੰਦੇ ਇਹਨਾਂ ਦੇ ਇਹਨਾਂ
ਇਹ ਬੰਦੇ ਹੈ
ਤਾਂ ਕੰਮ
ਦਾ ਵੀ ਹੈ ਨਹੀਂ ਬੰਦਾ।
ਨਹੀਂ ਸਿਰ ਤੇ, ਬੰਦੇ ਹੈ ਨਹੀਂ ਸਿਰ ਤੇ, ਬੀਬੀਆਂ ਹੀ ਕਮਾਉਣ ਵਾਲੀਆਂ ਆ।
ਇਹ ਉਹੀ ਕੰਮ ਕਰਦੀਆਂ ਆਪਣੇ ਪਾਸੇ।
ਇਹੀ ਦਿਹਾੜੀ ਆ ਬਸ।
ਇਹੀ ਦਿਹਾੜੀ ਆ, ਹਨਾ?
ਹਾਂਜੀ।
ਇਹੀ ਕੁਛ ਸਾਡਾ ਆ ਜੀ।
ਹਾਂਜੀ।
ਫੇਰ ਤੋਂ ਤਾਂ ਰੋਟੀ ਵੀ ਨਹੀਂ ਖਾ ਕੇ ਜਾਈਦੀ।
ਹਾਂਜੀ।
ਹਾਂ, ਤੁਸੀਂ ਵੀ ਕੰਮ ਕਰਦੇ ਆ ਇਹ?
ਹਾਂਜੀ।
ਹਾਂਜੀ, ਸਾਰੇ।
ਤੁਸੀਂ ਉਹ ਨਾਲ ਸੀਗੇ?
ਹਾਂਜੀ, ਨਾਲ।
ਹਾਂਜੀ, ਨਾਲੇ ਤੇ ਯਕਦਮ ਹੀ ਇੱਕ ਵਾਰੀ ਤਾਂ ਯਕਦਮ ਹੀ ਤਾਂ ਇਹ ਆਈ ਹੈ ਜੀ ਕਿਰਪਾਨ, ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਆ ਗਈ।
ਤੁਸੀਂ ਵੀ ਨਾਲ ਹੀ ਸੀ ਜਦੋਂ? ਹਾਂ, ਤੇਜ਼ ਸੀਗੀ?
ਹਾਂਜੀ, ਤੇਜ਼ ਜ਼ਿਆਦਾ ਸੀਗੀ। ਹਾਂਜੀ, ਦਰਖਤ ਹੀ ਪੱਟਿਆ ਗਿਆ।
ਅੱਛਾ, ਦਰਖਤ ਵੀ ਪੱਟ ਹੋ ਗਿਆ।
ਹਾਂਜੀ, ਸਾਨੂੰ ਤਾਂ ਜੀ ਕੋਈ ਸੁੱਝਿਆ ਵੀ ਨਹੀਂ ਹੈਗਾ।
ਦਰਖਤ ਦੇ ਥੱਲੇ ਆ।
ਤੁਸੀਂ ਵੀ ਨਾਲ ਹੀ ਸੀਗੇ?
ਹਾਂਜੀ, ਅਸੀਂ
ਇਹ ਵੀ ਨਾਲ
ਸਾਰਾ ਅਸੀਂ
ਵੀ ਨਾਲੇ ਹੀ ਸੀਗੇ।
ਸਾਰੇ ਨਾਲੇ ਸੀ ਅਸੀਂ।
ਜਿੰਨੇ ਵੀ ਅਸੀਂ ਮੌਜੂਦ ਆ ਇੱਥੇ ਉਸ ਵੇਲੇ ਸਾਰੇ ਅਸੀਂ ਨਾਲੇ ਹੀ ਸੀਗੇ।
ਹਾਂ,
ਅਸੀਂ ਸਤਾਰਾਂ ਅਠਾਰਾਂ ਜਣੇ ਕੰਮ ਕਰਦੇ ਹਾਂ।
ਅਸੀਂ ਜਾ ਜਿੱਦਾਂ ਜਾ ਕੇ ਬੀਬੀਆਂ ਥੱਲੇ ਕੱਢੀਆਂ।
ਤੁਸੀਂ ਕੋਸ਼ਿਸ਼ ਕੀਤੀ ਵੀ ਇਹਨਾਂ ਨੂੰ ਕੱਢੋ, ਪਹਿਲਾਂ ਇਹਨਾਂ ਦੀ ਜਾਨ ਬਚਾਈ ਜਾਵੇ।
ਹਾਂਜੀ, ਅਸੀਂ ਇਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ, ਇਹਨਾਂ ਦੇ ਮੂੰਹ 'ਚ ਅਸੀਂ ਪਾਣੀ ਪਾਇਆ, ਇਹਨਾਂ ਨੂੰ ਸੁਰਤ ਦਵਾਈ।
ਬਹੁਤ ਰੌਲਾ ਪਾਇਆ।
ਹਾਂ,
ਤਾਂ ਇਸੇ ਵੇਲੇ ਵੀ ਗੱਡੀਆਂ ਮੰਗਾਈਆਂ ਇਹਨਾਂ ਨੂੰ ਦੌਦਾ ਵਿੱਚ।
ਗੱਡੀਆਂ ਪਿੰਡ ਦੀਆਂ ਸੀ ਜਾਂ ਕੋਈ?
ਗੱਡੀਆਂ ਮੰਗਾਈਆਂ ਬਾਹਰੋਂ ਫੋਨ
ਨਹੀਂ, ਸਾਡੇ ਪਿੰਡ ਦੀਆਂ ਹੀ ਗੱਡੀਆਂ ਸੀ।
ਹੈਂ
ਕਰਕੇ ਮੁੰਡਿਆਂ ਦੇ ਕੋਲੋਂ, ਅਸੀਂ ਬਾਹਰੋਂ ਮੁੰਡਿਆਂ ਤੋਂ ਫੋਨ ਕਰ ਕਰਕੇ ਅਸੀਂ ਇਹਨਾਂ ਵਾਸਤੇ ਗੱਡੀਆਂ ਮੰਗਾ ਕੇ ਫਟਾਫਟ ਹਸਪਤਾਲ ਪਹੁੰਚਾਉਣ ਦੀ।
ਜੀ, ਤੁਹਾਡਾ ਨਾਮ ਕੀ ਹੈ ਜੀ?
ਮਹਿੰਦਰ ਕੌਰ।
ਇਹ ਤੁਸੀਂ ਇਹ ਕਿਹੜੇ ਪਿੰਡ ਤੋਂ?
ਆਹ ਮਾਈ ਦਿੱਤਾ ਪਿੰਡ।
ਅੱਛਾ, ਇਹ ਪਤਾ ਲੱਗਾ ਕਿ ਕੰਪੈਨ ਦੇ ਨਾਲ ਇਹ ਤੁਹਾਡੇ ਕੀ ਲੱਗਦੇ ਸੀ, ਨਾਮ ਕੀ ਸੀ?
ਬਹੂ ਆ ਸਾਡੀ।
ਕੀ ਨਾਮ ਉਹਨਾਂ ਦਾ?
ਬਲਵੀਰ ਕੌਰ।
ਕਿੰਨੀ ਕੁ ਉਮਰ ਆ ਅੰਦਾਜ਼ਾ?
ਉਮਰ ਉਮਰ ਹੈਗੀ ਉਹਦੀ ਪੰਜਾਹ ਕੁ ਸਾਲ ਦੀ।
ਹਾਂ, ਤੇ ਉਹਨਾਂ ਨਾਲ ਕੀ ਗੱਲਬਾਤ?
ਇੰਨੀ ਕੁ ਤਾਂ ਉਮਰ ਹੈਗੀ ਆ।
ਚਲੋ, ਇਹ ਕਿੰਨੇ ਕੁ ਚਿਰ ਤੋਂ ਕੰਮ ਕਰ ਰਹੇ ਆ ਇੱਥੇ ਇਹਦੇ?
ਸ਼ੁਰੂ ਤੋਂ ਕੰਮ ਪਹਿਲਾਂ ਮੈਂ ਚੱਲਦੀ ਸੀ, ਫਿਰ ਉਹਦੇ ਨਾਂ ਦਾ ਕਾਟ ਬਣ ਗਿਆ।
ਅੱਛਾ, ਤੇ ਹੁਣ ਕੀ ਗੱਲਬਾਤ ਹੋਈ ਉਹਨਾਂ ਨਾਲ?
ਗੱਲਬਾਤ ਉੱਥੇ ਹੁਣ ਇਹੀ ਕੋਲ ਸੀਗੇ ਉਸ ਵੇਲੇ, ਮੈਂ ਤਾਂ ਘਰੇ ਸੀ ਕਾਕਾ ਬੈਠੀ।
ਹਾਂ, ਜਦੋਂ ਤੁਹਾਨੂੰ ਘਰ ਪਤਾ ਲੱਗਾ, ਜਦ
ਹਾਂਜੀ, ਪਤਾ ਲੱਗਾ ਫਿਰ ਗੁਆਂਢੀਆਂ ਨੇ ਮੈਨੂੰ ਉਠਾ ਲਿਆ ਅੰਦਰੋਂ, ਤਾਂ ਮੈਂ ਬਾਹਰ ਨਿਕਲੀ।
ਬਾਹਰ ਨਿਕਲੇ, ਫਿਰ ਤੁਸੀਂ ਉਹਨੂੰ ਆਪਣੀ ਬਹੂ ਨੂੰ ਦੇਖਿਆ ਵੀ ਹੈਗਾ ਕਿ ਕਿੱਦਾਂ ਦੀ ਹਾਲਤ ਉਹਦੀ ਹੈ ਦੇਖੀ?
ਹਾਂਜੀ, ਉਹ ਹਾਂ, ਦੇਖਿਆ ਸੀਗਾ, ਇੱਥੇ ਗੱਡੀ 'ਚ ਲੈ ਕੇ ਆਏ ਸੀਗੇ। ਹਾਲਤ ਬਹੁਤ ਖਰਾਬ ਸੀ ਉਹਦੀ।
ਹਾਂ, ਹੁਣ ਇਹ ਜਿਹੜਾ ਉੱਚੀ ਆਵਾਜ਼ ਵਿੱਚ ਜਾਂ ਕੁਛ ਵੀ ਹੋਇਆ, ਇਹ ਮਤਲਬ ਕੀ ਮੰਗ ਕਰਦੇ ਆ ਵੀ ਕੀ ਕੀ ਚਾਹੁੰਦੇ ਆ ਤੁਸੀਂ?
ਇਹ ਤਾਂ ਹੁਣ ਤੁਸੀਂ ਕੁਛ ਕਰ ਸਕਦੇ ਕਾਕਾ, ਹੁਣ ਅਸੀਂ ਕੀ ਕਰ ਸਕਦੇ ਆ? ਅੱਛਾ, ਤੁਹਾਡੇ ਹੱਥ ਵੱਸ ਆ ਸਭ ਕੁਛ ਹੁਣ।
ਮਤਲਬ ਮਤਲਬ ਇਹ
ਹਾਂਜੀ
ਇੱਕ ਮਿੰਟ ਮਾਤਾ ਜੀ, ਤੁਸੀਂ ਕਹੋ ਵੀ ਮੈਂ ਇੱਦਾਂ ਤਾਂ ਕਰਕੇ ਅਸੀਂ ਵੀ ਪ੍ਰਸ਼ਾਸਨ ਕਹਾਂਗੇ, ਕੀ ਮੰਗ
ਦਿਨ ਭਰ।
ਹਾਂਜੀ, ਮੁੱਕ ਗਿਆ ਸੀਗਾ।
ਕਰਦੇ ਨੇ? ਇੱਕ ਇੱਕ ਮਿੰਟ ਜੀ, ਇੱਕ।
ਹਾਂਜੀ।
ਹਾਂਜੀ ਮਾਤਾ ਜੀ, ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਜਿੱਦਾਂ ਹੁਣ ਬੇਟਾ ਮੇਰਾ ਮੁੱਕ ਗਿਆ, ਬੁੱਕੇ ਵੀ ਦਸ ਸਾਲ ਹੋ ਗਏ ਜਦ ਦੀ ਉਹ ਕੰਮ ਕਰਦੀ ਆ।
ਹਾਂ,
ਹਾਂਜੀ,
ਵਿਚਾਰੀ ਉਹ
ਕੰਮ ਕੀਤੇ ਬਗੈਰ ਸਾਡਾ ਨਾ ਸਰਦਾ, ਫਿਰ ਹੁਣ ਕੀ ਕਰੀਏ ਹੁਣ?
ਕਮਾਈ ਦਾ ਸਾਧਨ ਇਹੀ ਆ ਤੁਹਾਡਾ।
ਇਹੀ ਆ ਪੁੱਤ, ਹੁਣ ਕਰਾਂਗੇ ਤਾਂ ਖਾਵਾਂਗੇ ਰੋਟੀ।
ਕਰਨ ਵਾਲੀ ਉਹ ਵਿਚਾਰੀ ਸੱਟਾਂ ਲੱਗ ਗਈਆਂ।
ਠੀਕ ਹੈ ਜੀ।
ਠੀਕ ਹੈ।
ਕੋਈ ਨਹੀਂ, ਹੋਰ ਜਣਾ ਕੋਈ ਕਰਕੇ ਅਸੀਂ ਨਰੇਗਾ 'ਚ ਕੰਮ ਕਰ।
ਅੱਛਾ ਅੱਛਾ, ਇਹ ਕਪੈਨ ਫਿਰ ਇੱਧਰ ਨੂੰ ਆਂਦੀ ਗਈ ਹੈ, ਖੇਤਾਂ 'ਚ ਆ ਵੜੀ।
ਹਾਂ, ਇਹ ਥੱਲੇ ਆ ਕੇ ਇੱਥੇ ਆ ਕੇ ਦੋ ਤਾਂ ਜਨਾਨੀਆਂ ਮੈਂ ਖਿੱਚੀਆਂ ਜਾ ਕੇ ਥੱਲੇ ਜੀ।
ਅੱਛਾ, ਮੁੱਕ ਆ ਕੇ ਜਨਾਨੀਆਂ ਨੂੰ ਤੁਸੀਂ ਕੱਢਿਆ।
ਹਾਂ, ਅਸੀਂ ਆਪ ਆ।
ਤੁਹਾਡਾ ਨਾਂ ਕੀ ਆ?
ਮੇਰਾ ਨਾਂ ਜੀ ਰੇਸ਼ਮ ਲਾਲ ਜੀ।
ਅੱਛਾ, ਰੇਸ਼ਮ ਲਾਲ ਜੀ। ਅੱਛਾ, ਆਹ ਫਿਰ ਦਰਖਤ ਵੀ ਪੁੱਟ ਦਿੱਤਾ ਹੈ।
ਹਾਂ, ਦਰਖਤ ਬਹੁਤ ਮੌਜੂਦ ਹੈ ਤੇ ਥੋੜੀ ਕਿਤੇ ਟੁੱਟਦਾ ਨਹੀਂ ਗਾ ਜੀ ਇਹ ਦਰਖਤ। ਇਹ ਦੇਖੋ, ਥੋੜੀ ਕਿਤੇ ਇਹ ਦਰਖਤ ਟੁੱਟਣੇ ਵਾਲਾ ਨਹੀਂ ਗਾ ਜੀ।
ਦਰਖਤ ਕਾਫੀ ਮਜ਼ਬੂਤ ਆ।
ਹਾਂਜੀ ਹਾਂਜੀ। ਆਇਆ ਸੀ ਜਿਹਦੀ ਕਿਰਪਾਨ ਉਹ ਆਇਆ ਸੀ, ਉਹ ਵੀ ਆਇਆ।
ਮੇਰਾ ਨਾਮ ਸਰਬਜੀਤ ਕੌਰ ਆ, ਪਿੰਡ ਦਾ ਨਾਮ ਮੇਰਾ ਮਾਈ ਦਿੱਤਾ ਆ।
ਪਿੰਡ ਪਿੰਡ ਅੱਛਾ,
ਸਰ, ਅੱਜ ਸਵੇਰੇ ਅਸੀਂ ਉੱਥੇ ਕੰਮ ਕਰਦੇ ਸੀ ਮਹਿਮੂਦਪੁਰ ਰੋਡ 'ਤੇ।
ਕਿਹੜੀ? ਠੀਕ ਹੈ।
ਸਾਡੀ ਲੇਬਰ ਸਾਡੇ ਹੈਗੇ ਅਠਾਰਾਂ ਉੱਨੀ ਬੰਦੇ।
ਹੂੰ।
ਸਵਾ ਕੁ ਬਾਰਾਂ ਵਜੇ ਦੀ ਗੱਲ ਆ, ਉੱਧਰੋਂ ਕੰਪਾਈਨ ਵਾਲੇ ਆਉਂਦੇ ਪਏ ਸੀਗੇ। ਉਹ ਜਾਣੀ ਕਿ ਮਤਲਬ ਬਹੁਤ ਜ਼ਿਆਦਾ ਹੀ ਤੇਜ਼ ਆ ਰਹੀ ਸੀ ਪਿੱਛਿਓਂ।
ਕੰਪੈਨ ਕਿੱਥੇ ਦੀ ਸੀ? ਕਿੱਥੇ ਦੀ ਸੀ ਉਹ ਕੰਪੈਨ?
ਉਹ ਬੱਜੋਂ ਦੀ ਸੀਗੀ ਅਤੇ ਤਿੰਨ ਜਾਣੇ ਬੈਠੇ ਸੀਗੇ ਉਹਦੇ ਉੱਪਰ ਅਤੇ ਉਹਨਾਂ ਨੇ ਉੱਪਰ ਜਾਣੀ ਕਿ ਡੈਕ ਜਾਣੀ ਕਿ ਜ਼ਿਆਦਾ ਹੀ ਤੇਜ਼ ਲਾਇਆ ਹੋਇਆ ਸੀਗਾ ਅਤੇ ਉਹ ਜਾਣੀ ਕਿ ਜਿੱਦਾਂ ਨਾ ਕੋਈ ਨਸ਼ਾ ਹੀ ਕੀਤਾ ਹੁੰਦਾ ਉਹਨੇ, ਜਾਣੀ ਕਿ ਉਹ ਮੋੜ ਮੋੜਨ ਲੱਗੇ, ਉਹਨਾਂ ਕੋਲ ਜਿੱਦਾਂ ਮੋੜ ਮੁੜਿਆ ਨੀਗਾ, ਸੰਭਾਲੀਆਂ ਨਾਲੇ ਉਹਨਾਂ ਨੇ ਇੱਦਾਂ ਬੀਬੀਆਂ ਬੈ ਕੰਮ ਕਰਦੀਆਂ ਸੀ, ਉੱਪਰ ਹੀ ਚੜ੍ਹਾ ਦਿੱਤੀ ਲਿਆ ਕੇ।
ਹਾਂ। ਹੂੰ। ਹੂੰ। ਕਿੰਨੀਆਂ ਕੁ ਬੀਬੀਆਂ ਸੀ ਕੰਮ ਕਰਦੀਆਂ?
ਬੀਬੀਆਂ ਸਰ ਉੱਥੇ ਚਾਰ ਪੰਜ ਜਣੀਆਂ ਲਗਾਤਾਰ ਇੱਧਰ ਬੈਠ ਕੇ ਕੰਮ ਕਰ ਰਹੀਆਂ ਸੀਗੀਆਂ।
ਤੇ ਕੀ ਹੋਇਆ ਫਿਰ ਉਸ ਤੋਂ ਬਾਅਦ?
ਹਾਂਜੀ, ਉਸ ਤੋਂ ਬਾਅਦ ਫਿਰ ਉਹ ਜਿੱਦਾਂ ਚੀਕ ਚਿਹਾੜਾ ਸਰ ਪੈ ਗਿਆ ਯਕਦਮ। ਫਿਰ ਅਸੀਂ ਯਕਦਮ ਉਹਨਾਂ ਨੂੰ ਜਿੱਦਾਂ ਉਹ ਦਰੱਖਤ ਡਿੱਗਣ ਦੇ ਨਾਲ ਇੱਕ ਤਾਂ ਬੀਬੀ ਥੱਲੇ ਹੀ ਜਮਾਂ ਹੀ ਥੱਲੇ ਵਿਚਾਰੀ ਫਸ ਗਈ ਐਨ।
ਹੂੰ। ਕਿਹਦੀ ਕੰਪੈਨ 'ਤੇ?
ਹਾਂ, ਥੱਲੇ ਹੀ, ਹਾਂਜੀ, ਕੰਪੈਨ ਦੇ ਦਰੱਖਤ ਜਿੱਦਾਂ ਦਰੱਖਤ ਪਹਿਲਾਂ ਡਿੱਗ ਗਿਆ।
ਹਾਂ। ਹਾਂ।
ਹਾਂਜੀ, ਉੱਪਰੋਂ ਹੀ ਜਾਣੀ ਕਿ ਮਸ਼ੀਨ ਦਾ ਇੱਦਾਂ ਘੜੀਸਦਾ ਹੀ ਲੈ ਗਿਆ ਉਹਨੂੰ ਖੇਤਾਂ ਵਿੱਚ ਨੂੰ।
ਇਹ ਜਿਹੜੀ ਕੰਪੈਨ ਇੰਨੀ ਤੇਜ਼ ਸੀ, ਉਹ ਰੋਡ ਸਿੱਧਾ ਸੀ ਜਾਂ ਕਿੱਦਾਂ ਜੀ?
ਨਹੀਂ ਨਹੀਂ ਸਰ, ਮੋੜ ਸੀਗੇ ਦੋ।
ਅੱਛਾ।
ਹਾਂਜੀ, ਦੋ ਮੋੜ ਸੀਗੇ ਸਰ।
ਇਹ ਕਿੰਨੀਆਂ ਜਣੀਆਂ ਹੇਠਾਂ ਆਈਆਂ ਜਾਂ ਕੀ ਨਾਮ ਕੀ ਆ ਉਹਨਾਂ ਦੇ?
ਸਰ, ਚਾਰ ਜਣੇ ਥੱਲੇ ਆਏ ਆ। ਇੱਕ ਦਾ ਨਾਂ ਬਲਬੀਰ ਕੌਰ ਆ, ਇਹ ਮਾਈ ਦਿੱਤੇ ਦੀ ਆ।
ਕਿੱਥੇ ਦੀ ਆ ਉਹ? ਦੂਜੀ?
ਇੱਕ ਦਾ ਨਾਂ ਨਿਰਮਲ ਕੌਰ ਆ, ਉਹ ਵੀ ਮਾਈ ਦਿੱਤੇ ਦੀ ਆ।
ਹੂੰ, ਤੀਜੀ?
ਤੇ ਬ- ਕਮਲਜੀਤ ਕੌਰ, ਉਹ ਵੀ ਇੱਥੇ ਦੀ ਆ।
ਉਹ ਕਿੱਥੇ ਦੀ ਆ? ਹੂੰ।
ਤੇ ਪਰਮਜੀ ਅ, ਪਰਮਜੀਤ ਕੌਰ, ਉਹ ਵੀ ਇੱਥੇ ਦੀ ਆ।
ਹੁਣ ਉਹਨਾਂ ਦੀ ਹਾਲਤ ਕਿੱਦਾਂ ਹੈ ਤੇ ਕਿੱਥੇ ਆ?
ਇੱਕ ਪਰਮਜੀਤ ਨੂੰ ਤਾਂ ਜੀ ਸਰ।
ਹਾਂਜੀ।
ਸਰ, ਸਿਵਲ ਹਸਪੀਟਲ ਔੜ ਵਾਲਿਆਂ ਨੇ ਉਹਨਾਂ ਨੂੰ ਜਿੱਦਾਂ ਰੈਫਰ ਕਰਤਾ ਨਵਾਂ ਸ਼ਹਿਰ।
ਹੂੰ।
ਉਹਨਾਂ ਨੇ ਜਿੱਦਾਂ ਜ਼ਿਆਦਾ ਉਹਨਾਂ ਦੀ ਇੱਕ ਦੀ ਤਾਂ ਜ਼ਿਆਦਾ ਹੀ ਗੰਭੀਰ ਹਾਲਤ ਕਰਕੇ ਉਹਨੇ P G I ਇੱਕ ਨੂੰ ਰੈਫਰ ਕਰ ਦਿੱਤਾ ਹੈ, ਜਿਹੜੇ ਜ਼ਿਆਦਾ ਹੀ ਥੱਲੇ ਆ ਗਏ ਸੀਗੇ ਕੰਪੈਨ ਦੇ, ਦਰਖਤ ਡਿੱਗ ਗਿਆ ਸੀ ਉੱਪਰ, ਉਹਨਾਂ ਨੂੰ ਉਹਨਾਂ ਨੇ ਰੈਫਰ ਕਰਤਾ ਆ।
ਤੇ ਫਿਰ ਕ- ਉਸ ਤੋਂ ਬਾਅਦ ਫਿਰ ਉਹ ਕੰਪੈਨ ਵਾਲਾ ਕਿੱਥੇ ਆ?
ਸਰ, ਉੱਥੇ ਹੀ ਖੜਾ ਰਿਹਾ ਸੀਗਾ। ਫਿਰ ਅਸੀਂ ਜਿੱਦਾਂ ਪੁਲਿਸ ਨੂੰ ਫੋਨ ਕੀਤਾ, ਪੁਲਿਸ ਵਾਲੇ ਦਾ ਆ ਗਏ ਜਦ ਹੀ ਦਸ ਪੰਦਰਾਂ ਮਿੰਟ ਬਾਅਦ।
ਹੂੰ। ਹੂੰ। ਹੂੰ।
ਫਿਰ ਉਹ ਤੋਂ ਬਾਅਦ ਫਿਰ ਥਾਣੇ ਵਾਲਿਆਂ ਨੇ ਜਿੱਦਾਂ ਆਪਣੀ ਕਾਰਵਾਈ ਕੀਤੀ, ਉੱਥੇ ਅ, ਸਾਡੀ ਗੱਲਬਾਤ ਹੋਈ ਉਹਨਾਂ ਨਾਲ, ਉਹ ਫਿਰ ਉਹਨਾਂ ਨੂੰ ਆਪਣੇ ਨਾਲ ਲੈ ਗਏ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਜੀ?
ਸਰ ਸਰ ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਉਹਨਾਂ ਦਾ ਇਲਾਜ ਜਿੱਦਾਂ ਸਾਨੂੰ ਸਾਡੇ ਜਿੱਦਾਂ ਅ, ਸਾਡਾ ਸੈਕਟਰੀ ਆ ਜੀ ਆਰ ਐਸ ਸਾਡਾ ਸ਼ਿਵ ਕੁਮਾਰ ਆ, ਉਹਨਾਂ ਦੇ ਥਰੂ ਸਾਨੂੰ ਪੂਰਾ ਜਿੱਦਾਂ ਉਹਨਾਂ ਦਾ ਮੁਆਵਜ਼ਾ ਮਿਲਣਾ ਚਾਹੀਦਾ ਆ।
ਮਤਲਬ ਉਹਨਾਂ ਦਾ ਇਲਾਜ ਵਗੈਰਾ ਜੋ ਵੀ ਆ ਉਹ ਕੀਤਾ ਜਾਵੇ।
ਹਾਂਜੀ, ਪੂਰਾ ਹੋਣਾ ਚਾਹੀਦਾ ਸਰ ਉਹਨਾਂ ਦਾ।
ਠੀਕ ਹੈ ਜੀ।